ਮੋਗਾ ਦੇ ਇੱਕ ਦਰਸ਼ਨ ਸਿੰਘ ਨਾਮਕ ਵਿਅਕਤੀ ਨਾਲ ਲੱਖਾਂ ਦੀ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਇੱਕ ਅਣਜਾਣ ਮੋਬਾਈਲ ਨੰਬਰ ਤੋਂ ਇੱਕ ਕਾਲ ਆਈ ਸੀ ਕਿ ਇਤਰਾਜ਼ਯੋਗ ਸਮੱਗਰੀ ਵਾਲਾ ਇੱਕ ਪਾਰਸਲ ਹਵਾਈ ਅੱਡੇ ਤੇ ਆਇਆ ਹੋਇਆ ਹੈ ਅਤੇ ਕਸਟਮ ਅਧਿਕਾਰੀਆਂ ਨੇ ਉਸ ਨੂੰ ਜ਼ਬਤ ਕਰ ਲਿਆ ਹੈ। ਜੇ ਤੁਸੀਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਕੁਝ ਬੈਂਕ ਖਾਤਿਆਂ ਦੇ ਨੰਬਰ ਦੇ ਰਿਹਾ ਹਾਂ, ਉਹਨਾਂ ਨੂੰ ਪੈਸੇ ਭੇਜੋ ਅਤੇ ਤੁਸੀਂ ਆਜ਼ਾਦ ਹੋ ਜਾਓਗੇ। ਉਸਨੇ ਕਿਹਾ ਕਿ ਕਥਿਤ ਸਾਈਬਰ ਅਪਰਾਧੀਆਂ ਨੇ ਉਸ ਨੂੰ ਸਤਾਰਾਂ ਬੈਂਕ ਖਾਤਿਆਂ ਦੇ ਖਾਤਾ ਨੰਬਰ ਪ੍ਰਦਾਨ ਕੀਤੇ, ਜਿਨ੍ਹਾਂ ਵਿੱਚ ਮੈਂ ਹੌਲੀ-ਹੌਲੀ ਬਿਆਲੀ ਪੁਆਇੰਟ ਪੱਚੀ ਲੱਖ ਰੁਪਏ ਜਮ੍ਹਾਂ ਕਰਵਾਏ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਕੁਝ ਵਿਅਕਤੀਆਂ ਦੁਆਰਾ ਮੇਰੇ ਨਾਲ ਠੱਗੀ ਮਾਰੀ ਗਈ ਹੈ।
ਮੋਗਾ ਪੁਲਿਸ ਦੇ ਸਾਈਬਰ ਜਿਸ ਵਿੱਚ ਕੰਪਲੇਂਟ ਵੀ ਉਸ ਨਾਲ ਉਸ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ, ਜਿਨ੍ਹਾਂ ਨੇ ਉਹਨੂੰ ਦੱਸਿਆ ਵੀ ਅਸੀਂ ਕਸਟਮ ਵਿਭਾਗ ਤੋਂ ਬੋਲ ਰਹੇ ਹਾਂ ਤੇ ਉਸ ਦਾ ਕੋਈ ਸਸਪੀਸ਼ੀਅਸ ਪੈਕੇਜ ਉਹਨਾਂ ਨੇ ਇੰਟਰਸੈਪਟ ਕੀਤਾ। ਇਸ ਦਾ ਇਵਜ਼ ਲੈ ਕੇ ਉਹਨਾਂ ਨੇ ਅ, ਇਸ ਵਿਕਟਮ ਤੋਂ ਅ, ਵੱਖ-ਵੱਖ ਖਾਤਿਆਂ ਵਿੱਚ ਉਸ ਦੀ ਜਮ੍ਹਾਂ ਪੂੰਜੀ ਜੋ ਸੀਗੀ ਉਹ ਪਵਾ ਲਈ, ਜਿਸ ਦੀ ਕੁੱਲ ਕੀਮਤ ਬਿਆਲੀ ਲੱਖ ਦੇ ਕਰੀਬ ਹੈਗੀ। ਇਸ ਨੂੰ ਜਦੋਂ ਰਿਅਲਾਈਜ਼ ਹੋਇਆ ਵੀ ਇਹਦੇ ਨਾਲ ਇਹ ਠੱਗੀ ਵੱਜੀ ਹੈ, ਫਿਰ ਇਸ ਨੇ ਪਹਿਲਾਂ ਸਾਈਬਰ ਹੈਲਪਲਾਈਨ ਤੇ ਕੰਪਲੇਂਟ ਕੀਤੀ ਉੱਨੀ ਸੌ ਤੀਹ, ਜੋ cyber helpline pan India number ਹੈ। ਉਸ ਤੋਂ ਬਾਅਦ ਉਸਨੇ ਇੱਥੇ ਮੋਗਾ ਪੁਲਿਸ ਵਿੱਚ ਵੀ ਸ਼ਿਕਾਇਤ ਦਿੱਤੀ ਸੀ, ਜਿਸ ਦੀ ਅੱਗੇ ਪੜਤਾਲ ਕਰਕੇ ਅ, ਬੀਤੇ ਦਿਨੀ ਅ, ਸਾਡੇ ਸਾਈਬਰ ਪੁਲਿਸ ਸਟੇਸ਼ਨ 'ਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਇਹ ਜੋ ਫਾਈਨੈਂਸ਼ੀਅਲ ਟ੍ਰੇਲ ਹੈ, ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਵੀ ਇਹ ਪੈਸੇ ਕਿਹੜੇ-ਕਿਹੜੇ ਖਾਤਿਆਂ 'ਚ ਗਏ।
ਸਰ, ਸਤਾਰਾਂ ਬੈਂਕ ਖਾਤਿਆਂ ਦੇ ਵਿੱਚ ਪੈਸੇ ਗਏ, ਕੋਈ ਬੈਂਕ ਅਕਾਊਂਟ ਫਰੀਜ਼ ਹੋਇਆ ਜਾਂ ਪਤਾ ਲੱਗਾ ਕਿਹਨਾਂ ਦੇ ਬੈਂਕ ਅਕਾਊਂਟ ਸੀ? ਕੀ ਕਾਰਵਾਈ ਗਈ?
ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ। ਅ, ਜੋ ਇਹ ਠੱਗੀ ਵੱਜਦੀ ਹੈ, ਜਨਰਲੀ ਜਿਸ ਦਿਨ ਪੈਸੇ ਟ੍ਰਾਂਸਫਰ ਹੁੰਦੇ, ਉਹ ਅੱਗੇ ਦੀ ਅੱਗੇ ਹੋਰ ਸਬ ਖਾਤਿਆਂ 'ਚ ਟ੍ਰਾਂਸਫਰ ਹੋ ਜਾਂਦੇ ਤੇ ਉਸ ਦੀ ਸਾਰੇ ਦੀ ਟ੍ਰੇਲ ਦੀ ਤਫਤੀਸ਼ ਚੱਲ ਰਹੀ ਹੈ ਤੇ ਇਹ ਕੋਈ ਗੱਲ ਨਹੀਂ, ਇਹਨੂੰ ਟਰੈਕ ਕਰ ਲਿੱਤਾ ਜਾਊ।
ਸਰ, ਸੱਤ ਮਹੀਨੇ ਹੋ ਗਏ ਸਰ ਅਹ, ਉਹਨੇ ਸ਼ਿਕਾਇਤ ਕੀਤੀ ਨੂੰ, ਲੇਕਿਨ ਸੱਤ ਮਹੀਨੇ ਬਾਅਦ ਪਰਚਾ ਦਰਜ ਹੋਇਆ, ਪਰ ਹਜੇ ਵੀ ਜਿਹੜੀ ਹੈ ਜਾਂਚ 'ਚ ਨਹੀਂ ਪਤਾ ਲੱਗਾ ਕਿ ਅਕਾਊਂਟ ਕਿਹਦੇ ਸੀ ਜਾਂ ਬੰਦੇ ਕਿਹਦੇ।
ਦੇਖੋ ਜੀ, ਜਿਹੜਾ ਡਿਲੇ ਉਹ ਅ, ਬਿਲਕੁਲ ਇਦਾਂ ਜਸਟ ਉਹ ਉਹਦਾ ਡਿਲੇ ਦਾ ਕਾਰਨ ਇਹੀ ਹੈ ਵੀ ਮਲਟੀਪਲ ਬੈਂਕਸ ਇਨਵੋਲਵਡ ਸੀਗੇ, ਸੋ ਜੋ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਹੈ, ਆਊਟ ਆਫ ਸਟੇਟ ਬ੍ਰਾਂਚਸ ਹੁੰਦੀਆਂ ਨੇ। ਅ, ਇਹ ਬੜਾ ਸੋਫਿਸਟੀਕੇਟਡ ਕਿਸਮ ਦਾ ਜੋ ਗੈਂਗ ਆਪਰੇਟ ਕਰਦੇ ਨੇ। ਜਿੱਦਾਂ ਮੈਂ ਕਿਹਾ ਵੀ ਅੱਜ ਖਾਤੇ 'ਚ ਪੈਸੇ ਤੁਸੀਂ ਪਾਓਗੇ ਤਾਂ ਉਹ ਉਸੇ ਵੇਲੇ ਹੀ ਮਲਟੀਪਲ ਅਕਾਊਂਟਸ ਵਿੱਚ ਅੱਗੇ ਦੀ ਅੱਗੇ ਚਲੇ ਜਾਂਦੇ, ਇਸ ਲਈ ਇਹਨੂੰ ਟਰੈਕ ਕਰਨ 'ਚ ਸਮਾਂ ਲੱਗਦਾ ਤੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਅ, ਪੈਸੇ ਰਿਕਵਰ ਵੀ ਕਰਾ ਦਿੱਤੇ ਜਾਣਗੇ।
ਕੋਈ ਟਰੈਕ ਹੋਇਆ ਸਰ ਅਕਾਊਂਟ ਵੀ ਕਿਹਦਾ ਜਾਂ?
ਹਲੇ ਕੱਲ੍ਹ ਹੀ ਮੁਕੱਦਮਾ ਦਰਜ ਹੋਇਆ ਜੀ ਤੇ ਇਸ ਦੇ ਉੱਤੇ ਫਰਦਰ ਇਨਵੈਸਟੀਗੇਸ਼ਨ ਜਾਰੀ।
ਸਰ, ਟੋਟਲ ਕਿੰਨੇ ਲੋਕਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਔਰ ਕਿੱਥੋਂ ਦੇ ਰਹਿਣ ਵਾਲੇ ਬੰਦੇ ਨੇ?
ਹਲੇ ਅਨਨੋਨ ਵਿਅਕਤੀਆਂ ਤੇ ਪਰਚਾ ਦਰਜ ਹੈਗਾ ਜੀ ਤੇ ਇਹ ਸਾਰਾ ਇਨਵੈਸਟੀਗੇਸ਼ਨ ਤੋਂ ਬਾਅਦ ਆਇਡੈਂਟੀਫਾਈ ਕੀਤੇ ਜਾਣਗੇ ਵੀ ਐਕਚੁਅਲ ਕਿੰਨੇ ਇਸ ਅ, ਵਿਅਕਤੀ ਨਾਲ ਠੱਗੀ ਮਾਰੀ।
ਮੋਗਾ ਦੇ ਇੱਕ ਦਰਸ਼ਨ ਸਿੰਘ ਨਾਮਕ ਵਿਅਕਤੀ ਨਾਲ ਲੱਖਾਂ ਦੀ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਇੱਕ ਅਣਜਾਣ ਮੋਬਾਈਲ ਨੰਬਰ ਤੋਂ ਇੱਕ ਕਾਲ ਆਈ ਸੀ ਕਿ ਇਤਰਾਜ਼ਯੋਗ ਸਮੱਗਰੀ ਵਾਲਾ ਇੱਕ ਪਾਰਸਲ ਹਵਾਈ ਅੱਡੇ ਤੇ ਆਇਆ ਹੋਇਆ ਹੈ ਅਤੇ ਕਸਟਮ ਅਧਿਕਾਰੀਆਂ ਨੇ ਉਸ ਨੂੰ ਜ਼ਬਤ ਕਰ ਲਿਆ ਹੈ। ਜੇ ਤੁਸੀਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਕੁਝ ਬੈਂਕ ਖਾਤਿਆਂ ਦੇ ਨੰਬਰ ਦੇ ਰਿਹਾ ਹਾਂ, ਉਹਨਾਂ ਨੂੰ ਪੈਸੇ ਭੇਜੋ ਅਤੇ ਤੁਸੀਂ ਆਜ਼ਾਦ ਹੋ ਜਾਓਗੇ। ਉਸਨੇ ਕਿਹਾ ਕਿ ਕਥਿਤ ਸਾਈਬਰ ਅਪਰਾਧੀਆਂ ਨੇ ਉਸ ਨੂੰ ਸਤਾਰਾਂ ਬੈਂਕ ਖਾਤਿਆਂ ਦੇ ਖਾਤਾ ਨੰਬਰ ਪ੍ਰਦਾਨ ਕੀਤੇ, ਜਿਨ੍ਹਾਂ ਵਿੱਚ ਮੈਂ ਹੌਲੀ-ਹੌਲੀ42.25 ਲੱਖ ਰੁਪਏ ਜਮ੍ਹਾਂ ਕਰਵਾਏ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਕੁਝ ਵਿਅਕਤੀਆਂ ਦੁਆਰਾ ਮੇਰੇ ਨਾਲ ਠੱਗੀ ਮਾਰੀ ਗਈ ਹੈ।
ਮੋਗਾ ਪੁਲਿਸ ਦੇ ਸਾਈਬਰ ਜਿਸ ਵਿੱਚ ਕੰਪਲੇਂਟ ਵੀ ਉਸ ਨਾਲ ਉਸ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ, ਜਿਨ੍ਹਾਂ ਨੇ ਉਹਨੂੰ ਦੱਸਿਆ ਵੀ ਅਸੀਂ ਕਸਟਮ ਵਿਭਾਗ ਤੋਂ ਬੋਲ ਰਹੇ ਹਾਂ ਤੇ ਉਸ ਦਾ ਕੋਈ ਸਸਪੀਸ਼ੀਅਸ ਪੈਕੇਜ ਉਹਨਾਂ ਨੇ ਇੰਟਰਸੈਪਟ ਕੀਤਾ। ਇਸ ਦਾ ਇਵਜ਼ ਲੈ ਕੇ ਉਹਨਾਂ ਨੇ ਅਹ, ਇਸ ਵਿਕਟਮ ਤੋਂ ਅਹ, ਵੱਖ-ਵੱਖ ਖਾਤਿਆਂ ਵਿੱਚ ਉਸ ਦੀ ਜਮ੍ਹਾਂ ਪੂੰਜੀ ਜੋ ਸੀਗੀ ਉਹ ਪਵਾ ਲਈ, ਜਿਸ ਦੀ ਕੁੱਲ ਕੀਮਤ ਬਿਆਲੀ ਲੱਖ ਦੇ ਕਰੀਬ ਹੈਗੀ। ਇਸ ਨੂੰ ਜਦੋਂ ਰਿਅਲਾਈਜ਼ ਹੋਇਆ ਵੀ ਇਹਦੇ ਨਾਲ ਇਹ ਠੱਗੀ ਵੱਜੀ ਹੈ, ਫਿਰ ਇਸ ਨੇ ਪਹਿਲਾਂ ਸਾਈਬਰ ਹੈਲਪਲਾਈਨ ਤੇ ਕੰਪਲੇਂਟ ਕੀਤੀ ਉੱਨੀ ਸੌ ਤੀਹ, ਜੋ cyber helpline pan India number ਹੈ। ਉਸ ਤੋਂ ਬਾਅਦ ਉਸਨੇ ਇੱਥੇ ਮੋਗਾ ਪੁਲਿਸ ਵਿੱਚ ਵੀ ਸ਼ਿਕਾਇਤ ਦਿੱਤੀ ਸੀ, ਜਿਸ ਦੀ ਅੱਗੇ ਪੜਤਾਲ ਕਰਕੇ ਅ, ਬੀਤੇ ਦਿਨੀ ਅ, ਸਾਡੇ ਸਾਈਬਰ ਪੁਲਿਸ ਸਟੇਸ਼ਨ 'ਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਇਹ ਜੋ ਫਾਈਨੈਂਸ਼ੀਅਲ ਟ੍ਰੇਲ ਹੈ, ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਵੀ ਇਹ ਪੈਸੇ ਕਿਹੜੇ-ਕਿਹੜੇ ਖਾਤਿਆਂ 'ਚ ਗਏ।
ਸਰ, ਸਤਾਰਾਂ ਬੈਂਕ ਖਾਤਿਆਂ ਦੇ ਵਿੱਚ ਪੈਸੇ ਗਏ, ਕੋਈ ਬੈਂਕ ਅਕਾਊਂਟ ਫ੍ਰੀਜ਼ ਹੋਇਆ ਜਾਂ ਪਤਾ ਲੱਗਾ ਕਿਹਨਾਂ ਦੇ ਬੈਂਕ ਅਕਾਊਂਟ ਸੀ? ਕੀ ਕਾਰਵਾਈ ਕੀਤੀ?
ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ। ਅ, ਜੋ ਇਹ ਠੱਗੀ ਵੱਜਦੀ ਹੈ, ਜਨਰਲੀ ਜਿਸ ਦਿਨ ਪੈਸੇ ਟ੍ਰਾਂਸਫਰ ਹੁੰਦੇ, ਉਹ ਅੱਗੇ ਦੀ ਅੱਗੇ ਹੋਰ ਸਭ ਖਾਤਿਆਂ 'ਚ ਟ੍ਰਾਂਸਫਰ ਹੋ ਜਾਂਦੇ ਤੇ ਉਸ ਦੀ ਸਾਰੇ ਦੀ ਟ੍ਰੇਲ ਦੀ ਤਫਤੀਸ਼ ਚੱਲ ਰਹੀ ਹੈ ਤੇ ਇਹ ਕੋਈ ਗੱਲ ਨਹੀਂ, ਇਹਨੂੰ ਟਰੈਕ ਕਰ ਲਿੱਤਾ ਜਾਊ।
ਸਰ, ਸੱਤ ਮਹੀਨੇ ਹੋ ਗਏ ਸਰ ਅਹ, ਉਹਨੇ ਸ਼ਿਕਾਇਤ ਕੀਤੀ ਨੂੰ, ਲੇਕਿਨ ਸੱਤ ਮਹੀਨੇ ਬਾਅਦ ਪਰਚਾ ਦਰਜ ਹੋਇਆ ਹੈ। ਪਰ ਹਜੇ ਵੀ ਜਿਹੜੀ ਹੈ ਜਾਂਚ 'ਚ ਨਹੀਂ ਪਤਾ ਲੱਗਾ ਕਿ ਅਕਾਊਂਟ ਕਿਹਦੇ ਸੀ ਜਾਂ ਬੈਂਕ ਅਕਾਊਂਟ।
ਦੇਖੋ ਜੀ, ਜਿਹੜਾ ਡਿਲੇ ਉਹ ਅਹ, ਬਿਲਕੁਲ ਇਦਾਂ ਜਸਟ ਉਹ ਉਹਦਾ ਡਿਲੇ ਦਾ ਕਾਰਨ ਇਹੀ ਹੈ ਵੀ ਮਲਟੀਪਲ ਬੈਂਕਸ ਇਨਵੋਲਵਡ ਸੀਗੇ, ਸੋ ਜੋ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਹੈ, ਆਊਟ ਆਫ ਸਟੇਟ ਬ੍ਰਾਂਚਸ ਹੁੰਦੀਆਂ ਨੇ। ਅਹ, ਇਹ ਬੜਾ ਸੋਫਿਸਟੀਕੇਟਡ ਕਿਸਮ ਦਾ ਜੋ ਗੈਂਗ ਆਪਰੇਟ ਕਰਦੇ ਨੇ। ਜਿੱਦਾਂ ਮੈਂ ਕਿਹਾ ਵੀ ਅੱਜ ਖਾਤੇ 'ਚ ਪੈਸੇ ਤੁਸੀਂ ਪਾਓਗੇ ਤਾਂ ਉਹ ਉਸੇ ਵੇਲੇ ਹੀ ਮਲਟੀਪਲ ਅਕਾਊਂਟਸ ਵਿੱਚ ਅੱਗੇ ਦੀ ਅੱਗੇ ਚਲੇ ਜਾਂਦੇ, ਇਸ ਲਈ ਇਹਨੂੰ ਟਰੈਕ ਕਰਨ 'ਚ ਸਮਾਂ ਲੱਗਦਾ ਤੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਅਹ, ਪੈਸੇ ਰਿਕਵਰ ਵੀ ਕਰਾ ਦਿੱਤੇ ਜਾਣਗੇ।
ਕੋਈ ਟਰੈਕ ਹੋਇਆ ਸਰ ਅਕਾਊਂਟ ਵੀ ਕਿਹਦਾ ਜਾਂ?
ਹਲੇ ਕੱਲ੍ਹ ਹੀ ਮੁਕੱਦਮਾ ਦਰਜ ਹੋਇਆ ਜੀ ਤੇ ਇਸ ਦੇ ਉੱਤੇ ਫਰਦਰ ਇਨਵੈਸਟੀਗੇਸ਼ਨ ਜਾਰੀ।
ਸਰ, ਟੋਟਲ ਕਿੰਨੇ ਲੋਕਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਔਰ ਕਿੱਥੋਂ ਦੇ ਰਹਿਣ ਵਾਲੇ ਬੰਦੇ ਨੇ?
ਹਲੇ ਅਨਨੋਨ ਵਿਅਕਤੀਆਂ ਤੇ ਪਰਚਾ ਦਰਜ ਹੈਗਾ ਜੀ ਤੇ ਇਹ ਸਾਰਾ ਇਨਵੈਸਟੀਗੇਸ਼ਨ ਤੋਂ ਬਾਅਦ ਆਇਡੈਂਟੀਫਾਈ ਕੀਤੇ ਜਾਣਗੇ ਵੀ ਐਕਚੁਅਲ ਕਿੰਨੇ ਇਸ ਅ, ਵਿਅਕਤੀ ਨਾਲ ਠੱਗੀ ਮਾਰੀ।